ਵਿਚ ਕਾਂਗਰਸ ਨੂੰ ਉਸ ਵੇਲੇ ਵੱਡਾ ਝਟਕਾ ਲੱਗਿਆ ਜਦੋਂ ਕਾਂਗਰਸ ਦੇ ਤਿੰਨ ਤੇਜ਼ ਤਰਾਰ ਕੌਂਸਲਰ ਐਮਪੀ ਡਾਕਟਰ ਰਾਜਕੁਮਾਰ ਚੱਬੇਵਾਲ ਦੀ ਅਗਵਾਈ ਦੇ ਵਿੱਚ ਕਾਂਗਰਸ ਨੂੰ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ ਜਿਨ੍ਹਾਂ ਦਾ ਹਲਕਾ ਇੰਚਾਰਜ ਜੋਗਿੰਦਰ ਸਿੰਘ ਮਾਨ ਆਪ ਦੇ ਸਪੋਕਸਪਰਸਨ ਹਰਜੀਮਾਨ ਦਲਜੀਤ ਰਾਜੂ ਤੇ ਜਸਪਾਲ ਸਿੰਘ ਦੇ ਵੱਲੋਂ ਨਿੱਘਾ ਸਵਾਗਤ ਕੀਤਾ ਗਿਆ ਤਾਂ ਦੱਸਦੇ ਇਹ ਕਿ ਇੱਥੇ ਡਾਕਟਰ ਰਾਜਕੁਮਾਰ ਚੱਬੇਵਾਲ ਜਿਨ੍ਹਾਂ ਸ਼ਾਮਲ ਹੋਣ ਵਾਲੀ ਸਮੁੱਚੀ ਲੀਡਰਸ਼ਿਪ ਨੂੰ ਪਾਰਟੀ ਦੇ ਵਿੱਚ ਬਣਦਾ ਮਾਨ ਸਨਮਾਨ ਦੇਣ ਦੀ ਗੱਲ ਆਖੀ ਹੈ। ਅੱਜ ਕੀ ਕਹਿਣਾ ਚਾਹੂੰਗਾ ਅੱਜ ਦੇ ਦਿਨ ਤੇ। ਅ ਸਭ ਤੋਂ ਪਹਿਲਾਂ ਤੇ ਮੈਂ ਸਾਡੇ ਬਹੁਤ ਹੀ ਪੁਰਾਣੇ ਸਾਥੀ ਕਾਂਗਰਸ ਪਾਰਟੀ ਤੋਂ ਸਾਡੇ ਕੌਂਸਲਰ ਸਹਿਬਾਨ ਤੇ ਸੀਨੀਅਰ ਲੀਡਰਸ਼ਿਪ ਅੱਜ ਸਾਨੂੰ ਉਹ ਜੁਆਇਨ ਉਹਨਾਂ ਨੇ ਕੀਤਾ ਹੈ ਸ਼ਾਮਿਲ ਹੋਏ ਆ। ਖਾਸ ਤੌਰ ਤੇ ਸਾਡੇ ਪੱਪੀ ਸ਼ਰਮਾ ਜੀ ਜਿਹੜੇ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਬਹੁਤ ਹੀ ਸੀਨੀਅਰ ਲੀਡਰ ਨੇ ਕਾਂਗਰਸ ਦੇ ਵਿੱਚ ਬੱਦ ਬਖ ਬਖ ਉਹਦਿਆਂ ਦੇ ਕੰਮ ਕੀਤਾ ਅੱਜ ਉਹਨਾਂ ਦੇ ਹੀ ਰਹਿਨਮਾਈ ਹੇਟ ਸਾਡੀ ਜਿੰਨੇ ਵੀ ਯੰਗ ਲੀਡਰਸ਼ਿਪ ਹੈ ਸਾਡੇ ਪਦਮ ਸੁधीर ਨਿੱਕਾ ਜੀ ਸਾਡੇ ਕੌਂਸਲਰ ਸਹਿਬਾਨ ਔਰ ਸਾਡੇ ਮਨੀਸ਼ ਪ੍ਰਵাকর ਜੀ ਸਾਡੇ ਕੌਂਸਲਰ ਸਹਿਬਾਨ ਔਰ ਰਾਮਪਾਲ ਉਪਲ ਜੀ ਸਾਡੇ ਕੌਂਸਲਰ ਸਹਿਬਾਨ ਰਾਜਨ ਸ਼ਰਮਾ ਜੀ ਅਰਜਨ ਜੀ ਕਰਨ ਜੀ ਔਰ ਸਾਡੇ ਤਮਾਮ ਸਾਥੀ कैलाश ਸ਼ਰਮਾ ਜੀ ਸੋ तमाम ਸਾਥੀ ਅੱਜ ਕਾਂਗਰਸ ਨੂੰ ਛੱਡ ਕੇ ਅੱਜ ਆਮ ਆਦਮੀ ਪਾਰਟੀ ਸਾਡੇ ਨਾਲ ਸ਼ਾਮਲ ਹੋਏ ਆ ਮੈਂ ਉਹਨਾਂ ਦਾ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਣ ਤੇ ਆਪਣੇ ਵੱਲੋਂ ਔਰ ਸਾਡੇ ਸੁਪਰੀਮੋ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਵੱਲੋਂ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਜੀ ਵੱਲੋਂ ਔਰ ਸਾਡੇ ਪੰਜਾਬ ਦੇ ਪ੍ਰਧਾਨ ਅਮਨ ਅਰੋੜਾ ਜੀ ਵੱਲੋਂ ਦਿਲ ਦੀਆਂ ਗਹਿਰਾਈਆਂ ਤੋਂ ਉਹਨਾਂ ਦਾ ਧੰਨਵਾਦ ਕਰਦਾ ਹਾਂ ਉਹਨਾਂ ਨੂੰ ਜਿਵੇਂ ਆਖਦਾ ਤੇ ਉਹਨਾਂ ਨੂੰ ਭਰੋਸਾ ਦਵਾਉਂਦਾ ਕਿ ਉਹਨਾਂ ਦਾ ਪਾਰਟੀ ਦੇ ਵਿੱਚ ਮਾਨ ਸਨਮਾਨ ਜਿਹੜਾ ਉਹ ਵਰਕਰਾਰ ਰੱਖਿਆ ਜਾਏਗਾ ਔਰ ਖਾਸ ਤੌਰ ਤੇ ਸਾਥੀਆਂ ਦੇ ਸ਼ਾਮਲ ਹੋਣ ਦਾ ਸਭ ਤੋਂ ਵੱਡਾ ਕਾਰਨ ਹੈ ਕਿ ਕਾਂਗਰਸ ਪਾਰਟੀ ਦੀਆਂ ਨੀਤੀਆਂ ਤੋਂ ਤੰਗ ਹੋ ਕੇ ਅੱਜ ਇਹ ਸਾਥੀ ਸਾਡੇ ਸ਼ਾਮਲ ਹੋਏ ਨੇ ਔਰ ਮੈਂ ਆਪਣੇ ਵੱਡੇ ਵੀ ਸਰਦਾਰ ਜਗਿੰਦਰ ਸਿੰਘ ਮਾਨ ਜੀ ਐਕਸ ਕੈਬਨਟ ਮਿਸਟਰ ਪੰਜਾਬ ਔਰ ਰਾਜੂ ਜੀ ਔਰ ਦਲਜੀਤ ਰਾਜੂ ਜੀ ਔਰ ਹਰਜੀ ਮਾਨ ਜੀ ਉਹ ਵੀ ਸਾਡੇ ਜਸਪਾਲ ਜੀ ਸਰਦਾਰ ਜਸਪਾਲ ਸਿੰਘ ਜੀ ਉਹ ਵੀ ਸਾਡੇ ਚੋ ਚੇਤੇ ਤੌਰ ਤੇ ਮੌਜੂਦ ਨੇ ਸੋ ਮੈਂ ਆਪਣੇ ਸਾਥੀਆਂ ਨੂੰ ਭਰੋਸਾ ਦਵਾਉਂਦਾ ਕਿ ਉਹਨਾਂ ਦੇ ਨਾਲ ਜਿਸ ਤਰ੍ਹਾਂ ਪਹਿਲਾਂ ਵੀ ਕੰਮ ਕਰਦੇ ਰਹੇ ਆ ਤੇ ਅੱਜ ਵੀ ਉਹ ਸਾਡੇ ਜਿਹੜੀ ਉਹ ਸਾਡੇ ਚ ਤਾਕਤ ਬਣ ਕੇ ਆਏ ਨੇ ਔਰ ਸਾਡੀ ਪਾਰਟੀ ਨੂੰ ਬਹੁਤ ਵੱਡਾ ਉਹਨਾਂ ਦੇ ਆਉਣ ਦੇ ਨਾਲ ਵੱਲ ਮਿਲਿਆ ਸੋ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤਾਂ ਨੂੰ ਡਾਕਟਰ ਸਾਹਿਬ 15 ਕਾਂਗਰਸ ਛੱਡਣ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਇਹਨਾਂ ਕਾਉਂਸਲਰਾਂ ਦਾ ਕੀ ਕੁਝ ਕਹਿਣਾ ਹੈ ਆਓ ਸੁਣਦੇ ਹਾਂ ਗੱਲ ਇਹ ਹੈ ਜੀ ਕਾਂਗਰਸ ਪਾਰਟੀ ਨਾਲ ਕਾਫੀ ਦੇਰ ਤੋਂ ਆਪਾਂ ਜੁੜੇ ਹੋਏ ਸੀ ਜੱਤੀਪੁਰਖੀ ਲੇਕਿਨ ਕਾਂਗਰਸ ਦੀ ਕੋਸ਼ਿਸ਼ ਗਲਤ ਦੇ ਚੋ ਬੰਦੇ ਹੋਣ ਕਰਕੇ ਜਿਹੜੀ ਸਾਡੀ ਕੀ ਉਥੇ ਸੁਣਵਾਈ ਸਹੀ ਨਹੀਂ ਹੋ ਰਹੀ ਸੀ ਤੇ ਸਾਨੂੰ ਆਮ ਆਦਮੀ ਪਾਰਟੀ ਦੀ ਜਿਹੋ ਨਿੰਦੀਆਂ ਆ ਬਹੁਤ ਵਧੀਆ ਲੱਗੀਆਂ ਤੇ ਆਨ ਆਲਾ ਜਿਹੜਾ ਸਮਾ ਮਾ ਉਹ ਵੀ ਆਮ ਆਦਮੀ ਪਾਰਟੀ ਲੈ ਆਮ ਬਰਕਰ ਲੈ ਸੋਚ ਵਿਚਾਰ ਉਹਨਾਂ ਦਾ ਵਧੀਆ ਵਾ ਤੇ ਅਸੀਂ ਤਦ ਹੀ ਇਹ ਐਡੋਪਟ ਕੀਤਾ ਵੀ ਅਸੀਂ ਆਮ ਆਦਮੀ ਪਾਰਟੀ ਦਾ ਕਰੀਏ ਸਾਥ ਦੇਏ ਤਾਂ ਜਾਂ ਜੋ ਜੁੜੀ ਆਪਣੀ ਕਾਰਪੋਰੇਸ਼ਨ ਜਿਹੜੀ ਆ ਆਮ ਆਦਮੀ ਪਾਰਟੀ ਦੀ ਬਣੀ ਤਾਂ ਅਸੀਂ ਇੱਥੇ ਡਿਵੈਲਪਮੈਂਟ ਜਿਹੜੀ ਫਲਵਾੜੇ ਦੀ ਬਹੁਤ ਸਾਲਾਂ ਤੋਂ ਪਿੱਛੇ ਪਈਦੀ ਆ ਅਸੀਂ ਉਸ ਡਿਵੈਲਪਮੈਂਟ ਨੂੰ ਵਧਾ ਸਕੀ ਹੈ ਉਹ ਡਿਵੈਲਪਮੈਂਟ ਕਰ ਸਕੀ ਹੈ ਕਾਂਗਰਸ ਨਹੀਂ ਦੇਖੋ ਹੁਣ ਇਹ ਡਾਕਟਰ ਸਾਹਿਬ ਜਾਂ ਇਹਨਾਂ ਦੇ ਹਾਈ ਕਮਾਂਡ ਜੋ ਵੀ ਆ ਉਹ ਗੱਲਬਾਤ ਕੀਤੀ ਆ ਉਹ ਜੋ ਆ ਸਾਡੇ ਫਾਇਦੇ ਲਈ ਜੋ ਵੀ ਵਧੀਆ ਹੋਊਗਾ ਯਾਨੀ ਕਿ ਆ ਸਹੀ ਆ ਆ ਸਹੀ ਆ ਦੇ ਨਾਲ ਆ ਬਿਲਕੁਲ ਉਹ ਪਾਰਟੀ ਦੀ ਡਿਵੈਲਪਮੈਂਟ ਦੇ ਅਸੀਂ ਕੰਮ ਕਰਾਂਗੇ ਕੱਲ ਨੂੰ ਪਾਰਟੀ ਦਾ ਹੋਰ ਵਾਅਦਾ ਹੋਵੇ ਅਸੀਂ ਹੋਰ ਵੀ ਨਾਲ ਆਪਣੇ ਜਿਹੜੇ ਹੈਗੇ ਆ ਐਮਸੀ ਹੋਰ ਵੀ ਮਿਲਾਵਾਂਗੇ ਉਹ ਆਪਣੀ ਗਿਣਤੀ ਹੋਰ ਵਧਾਵਾਂਗੇ ਕੱਲੋ ਤਾਂ ਮੈਂ ਸਰਬੇਤਵਾਲ ਸਾਹਬ ਦਾ ਗਿੰਦਰ ਸਿੰਘ ਮਾਨੀ ਦਾ ਸਾਜੀ ਜੀ ਜਗਜੀਤ ਰਾਜੀ ਜੀ ਦਾ ਬੜਾ ਧੰਨਵਾਦ ਕਰਦਾ ਹਾਂ ਉਹਨਾਂ ਨੇ ਸਾਨੂੰ ਆਪਣੀ 파ਟੀ ਸ਼ਾਮ ਲਵਾਇਆ ਉਹ ਸਾਨੂੰ 파ਟੀ ਦੀ ਸੇਵਾ ਕਰਨ ਦਾ ਮੌਕਾ ਦਿੱਤਾ ਜਿੱਤੇ ਤੁਹਾਨੂੰ ਪਤਾ ਸੀ ਕਿ ਲੋਕਾਂ ਨੂੰ ਸਵਾਦੀ ਦੇ ਵਿੱਚ ਬੜੀ ਦੀ ਸੇਵਾ ਕੀਤੀ ਹੈ ਕਈ ਇੰਡੀਆ ਦਵਾਈਆਂ ਕਈ ਮਦਦਵਾਏ ਪਰ ਕੁਝ ਕੁਕਾਰ ਨਾ ਕਰਕੇ ਸਾਨੂੰ ਅੱਜ ਆਮ ਆਦਮੀ ਪਾਰਟੀ ਜੋ ਹੈ ਨਾ ਜੀਆ ਪਿਛਲੇ 5 ਸਾਲ ਕਾਰਪੋਰੇਸ਼ਨ ਦੇ ਇਲੈਕਸ਼ਨ ਨਹੀਂ ਹੋਏ ਸ਼ਹਿਰ ਦਾ ਵਿਕਾਸ ਨਹੀਂ ਹੋ ਰਿਹਾ ਸੀ ਉਹਨਾਂ ਸੀ ਕੌਂਸਲਰ ਜਿੱਤ ਕੇ ਆਏ ਆ ਲੋਕ ਖੇਤਾਂ ਦੇ ਵਿੱਚ ਬਾੜ ਖੇਤਾਂ ਦੇ ਵਿੱਚ ਏਸਾ ਤਾਂ ਕੁਝ ਨਹੀਂ ਦੇਖਦੇ ਹੋਏ ਆਪਾਂ ਆਪਣੇ ਕੰਮ ਕਰਵਾਉਣੇ ਆ ਤੇ ਆਪਾਂ ਆ ਆਮ ਆਦਮੀ ਪਾਰਟੀ ਸਾਥੋਂ ਆ ਕੋਰਡਨਰੇਸ਼ਨ ਰੱਖਿਆ ਗਿਆ ਹੈ ਸ਼ਹਿਰ ਦਾ ਵਿਕਾਸ ਪੂਰੇ ਜੂਸੋਟਾ ਕਰ ਕੀ ਆਸ ਰੱਖ ਕੋਈ ਅੱਜ ਅਸੀਂ ਆਮ ਪਾਰਟੀ ਦੀ ਕਮਾ ਤੋਂ ਪ੍ਰਭਾਵ ਹੋ ਕੇ ਇਹਨਾਂ ਦੇ ਵਿੱਚ ਅਸੀਂ ਦਾਖਲ ਹੋਏ ਆ ਅਸੀਂ ਇਹ ਚਾਹੁੰਦੇ ਆਂ ਵੀ ਪੰਜਾਬ ਫਗਵਾੜੀ ਡਿਵੈਲਪਮੈਂਟ ਜਿਹੜੀ ਜਿਆ ਬਹੁਤ ਵਧੀਆ ਹੋਵੇ ਸਾਨੂੰ ਪੂਰੀ ਆਸ ਇਹਨਾਂ ਤੇ ਵੀ ਇਹ ਕੰਮ ਬਹੁਤ ਵਧੀਆ ਕਰਦੇ ਆ ਭਗਵਾਨ ਜੀ ਬਹੁਤ ਵਧੀਆ ਪੰਜਾਬ ਲਈ ਕੰਮ ਕਰਦੇ ਆ ਸਾਡੇ ਡਾਕਟਰ ਰਾਜਕੁਮਾਰ ਚੱਪੇਵਾਲ ਜੀ ਇਹਨਾਂ ਤੇ ਸਾਨੂੰ ਬੜਾ ਮਾਣ ਆ ਤੇ ਜਿਹੜਾ ਕੀ ਫਗਵਾੜੀ ਦਾ ਬੇ ਵਧੀਆ ਮੇਰ ਬਣਾਉਗੇ ਜਿਹੜਾ ਇਹਨਾਂ ਦੇ ਹਾਈ ਕਮਾਂਡਰ ਵੱਲੋਂ ਹੁਕਮ ਆਵੇ ਅਸੀਂ ਉਹ ਮੰਨਾਂਗੇ ਤੇ ਅਸੀਂ ਚਾਹੁੰਦੇ ਆਂ ਵੀ ਫਗਵਾੜੀ ਡਿਵੈਲਪਮੈਂਟ ਪਰ ਫਗਵਾੜੀ ਦਾ ਵਿਕਾਸ ਵਧੀਆ ਹੋਵੇ ਨਿਕਲ ਜੀ ਜਿਹੜੇ